ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK ਨਿਊਜ਼। ਅਸੀਂ ਅੱਜ ਪਹੁੰਚੇ ਹਾਂ ਆਸਾ ਬੁੱਟਰ ਪਿੰਡ ਦੇ ਵਿੱਚ ਜਸਵੀਰ ਸਿੰਘ ਜੀ ਦੇ ਘਰ, ਜਿਹੜੇ ਕਿ ਸਰਪੰਚ ਨੇ। ਆਓ ਤੁਹਾਡੀ ਗੱਲਬਾਤ ਕਰਾਉਣੇ ਆਪਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ ਤੁਹਾਡਾ?
ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ।
ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਾ ਵਿਰੁੱਧ, ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜੀ ਮੁਹਿੰਮ ਚਲਾਈ ਸਰਕਾਰ ਨੇ, ਬਹੁਤ ਵਧੀਆ ਜੀ, ਬਹੁਤ ਵਧੀਆ। ਨੌਜਵਾਨ ਪੀੜ੍ਹੀ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਨਸ਼ਿਆਂ ਵਿਰੁੱਧ।
ਹੂੰ
ਤੇ ਬਾਈ ਇੱਥੇ ਸਾਡੇ ਅਸੀਂ ਦੋ ਤਿੰਨ ਕੈਂਪ ਵੀ ਲਾਇਆ, ਬਾਈ ਵੀ ਆ ਕੇ ਗਿਆ, ਐਮ ਐਲ ਏ ਸਾਹਿਬ ਹਰਦੀਪ ਸਿੰਘ ਡਿੰਪੀ ਢਿੱਲੋਂ, ਵਧੀਆ ਬੰਦਾ ਜੀ, ਆਪ ਆ ਕੇ ਗਿਆ। ਉਸ ਤੋਂ ਬਾਅਦ ਅਸੀਂ ਵੀ ਜਿੱਥੇ ਵੀ ਨੌਜਵਾਨ ਟੱਕਰਦੇ ਆ, ਅਸੀਂ ਸ- ਜਾਂਦੇ ਹਾਂ ਗਰਾਊਂਡ 'ਚ, ਮੈਂ ਵੀ ਜਾਂਦਾ ਸ਼ਾਮ ਨੂੰ, ਕਿਉਂਕਿ ਆਖੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਬਹੁਤ ਨਸ਼ਿਆਂ ਦੇ ਫਰਕ ਆ।
ਹੂੰ ਹੂੰ ਸਰ, ਇੱਕ ਤੁਹਾਡੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਪਿੰਡ ਦੇ ਵਿੱਚ, ਬਹੁਤ ਵਾਰਤਾਲਾਪ ਕਾਇਮ ਕੀਤੀ ਜਾ ਰਹੀ ਹੈ, ਪਿੰਡ ਵਾਲਿਆਂ ਦਾ ਜਿਹੜਾ ਸਹਿਯੋਗ ਬਹੁਤ ਦਿੱਤਾ ਦੇ ਰਹੇ ਹੋ ਤੁਸੀਂ?
ਹਾਂਜੀ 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 ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਹੈ ਜੀ। ਸਾਡੀ ਸਾਰੀ ਪੰਚਾਇਤ ਦਾ ਹੀ ਬਹੁਤ ਵਧੀਆ ਸਹਿਯੋਗ ਆ। ਅਸੀਂ ਸਾਰੀ ਪੰਚਾਇਤ ਨਸ਼ਾ ਰਹਿਤ ਆ, ਜਮਾਂ ਨਸ਼ਾ ਨਹੀਂ ਕਰਦੇ ਜੀ।
ਹੂੰ ਹੂੰ
ਵੈਸੇ ਹੀ ਬੱਚੇ, ਨੌਜਵਾਨ ਪੀੜ੍ਹੀ, ਉਹਨਾਂ ਨੇ ਵੀ ਖੇਡਾਂ ਵੱਲ ਧਿਆਨ ਦਿਓ, ਪੜ੍ਹੋ, ਆਪਦੀ ਜ਼ਿੰਦਗੀ ਬਣਾਓ, ਅੱਗੇ ਵਧੋ ਆਪਦਾ, ਵੀ ਨਸ਼ਿਆਂ ਤੋਂ ਬਚੋ।
ਹੂੰ ਹੂੰ ਹੂੰ
ਜੇ ਜਿਹੜਾ ਨਸ਼ੇ ਕਰਨ ਲੱਗ ਪਿਆ, ਬਸ ਉਹਦਾ ਹੀ ਘਰ ਬੇਕਾਰ ਹੋ ਜਾਂਦੀ, ਖਤਮ ਹੋ ਜਾਂਦੀ ਪੀੜ੍ਹੀ।
ਸਰ, ਜਿਵੇਂ ਅੱਗੇ ਲਾਈਟ ਆਉਂਦੀ ਸੀਗੀ
ਹਾਂਜੀ,
ਖੇਤਾਂ ਦੇ ਵਿੱਚ ਵੀ ਲਾਈਟ ਘੰਟਾ ਆ ਗਈ ਚਲੀ ਗਈ, ਘੰਟਾ ਆ ਗਈ ਚਲੀ ਗਈ, ਹੁਣ ਕੀ ਮਾਹੌਲ ਆ ਲਾਈਟ ਦਾ ਜੀ?
ਨਹੀਂ, ਲਾਈਟ ਬਹੁਤ ਆਉਂਦੀ ਜੀ।
ਹੂੰ
ਜਦੋਂ ਝੋਨਾ ਲੱਗਿਆ ਲੱਗਿਆ ਚੌਵੀ ਘੰਟੇ ਲਾਈਟ ਰਹੀ, ਜਦੋਂ ਮਰਜ਼ੀ ਛੱਡੋ, ਫੁੱਲ ਹੀ ਹੁੰਦੀ ਸੀ ਲਾਈਟ।
ਹੂੰ ਹੂੰ
ਬਹੁਤ ਵਧੀਆ, ਬਹੁਤ ਲਾਈਟ ਜ਼ਿਆਦਾ ਆਉਂਦੀ ਜੀ, ਬਹੁਤ ਵਧੀਆ।
ਹੂੰ ਸਰ, ਪਾਣੀ ਦਾ ਕੀ ਮਾਹੌਲ ਹੈ ਇਸ ਟਾਈਮ ਤੇ ਪਿੰਡਾਂ ਦੇ ਵਿੱਚ?
ਨਹੀਂ, ਪਾਣੀ ਸਾਡੇ ਤਾਂ ਤਕਰੀਬਨ ਬਹੁਤ ਵਧੀਆ ਜੀ, ਮੋਟਰਾਂ ਮਾਟਰਾਂ ਵਧੀਆ, ਕੱਸੀ ਦਾ ਪਾਣੀ ਬਹੁਤ ਆ ਜੀ।
ਹੂੰ ਹੂੰ
ਸਾਡੇ ਦਾ ਪਾਣੀ ਬਹੁਤ ਹੈ ਜੀ, ਪਿੰਡ ਬਹੁਤ ਵਧੀਆ ਪਾਣੀ ਅੱਗੇ ਨਾਲੋਂ ਓਨਾ ਹੀ ਆ ਰਿਹਾ, ਵਧੀਆ, ਫਸਟ ਕਲਾਸ ਪੂਰਾ, ਪਾਣੀ ਦੀ ਕੋਈ ਦਿੱਕਤ ਨਹੀਂ।
ਹੂੰ ਸਰ, ਤੁਹਾਨੂੰ ਲੱਗਦਾ ਜਿਹੜਾ ਡੇਢ ਸਾਲ ਦਾ ਸਮਾਂ ਰਹਿ ਗਿਆ ਵੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਲੀਡ ਕਰ ਪਾਊਗੀ?
ਹਾਂਜੀ ਹਾਂਜੀ, ਲੀਡ ਕਰਾਂਗੇ ਜੀ। ਵਧੀਆ ਪਾਰਟੀ ਆ, ਬਹੁਤ ਵਧੀਆ। ਭਗਵੰਤ ਮਾਨ ਸਾਹਿਬ ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਮੁੱਖ ਮੰਤਰੀ ਜੀ।
ਹੂੰ ਹੂੰ
ਨਾ ਕੋਈ ਰਿਸ਼ਵਤ ਤੋਂ ਬਹੁਤ ਰੋਕ ਰਿਹਾ, ਬਹੁਤ ਵਧੀਆ, ਵਧੀਆ ਇਨਸਾਨ ਹੈ।
ਹੂੰ ਹੂੰ
ਇਹ ਜਿਹੜੀ ਆਉਣ ਵਾਲੀ ਸਤਾਈ ਨੂੰ ਆ, ਇਹ ਜਿਹੜੇ ਲੀਡਰ ਆ ਨਾ, ਲੀਡਰ ਹੋਏ ਕਾਂਗਰਸ ਦੇ ਹੋਏ, ਆਮ ਭਾਅ ਦੂਜੇ ਹੋਏ, ਬੀਜੇਪੀ ਦੇ, ਅਕਾਲੀ ਦਲ ਦੇ, ਇਹ ਲੀਡਰ ਹੀ ਆਖ ਰਿਹਾ ਵੀ ਪਾਰਟੀ ਮਾੜੀ ਆ, ਆਮ ਲੋਕ ਨਹੀਂ ਕੋਈ ਆਖ ਰਿਹਾ।
ਹੂੰ ਹੂੰ
ਆਮ ਬੰਦਾ ਤਾਂ ਇਹਨੂੰ ਨਿੰਦ ਹੀ ਨਹੀਂ ਰਿਹਾ।
ਹੂੰ
ਆਮ ਆਮ ਬੰਦਿਆਂ 'ਚ ਬਹੁਤ ਵਧੀਆ ਸਤਾਈ 'ਚ ਸਰਕਾਰ ਬਣੂਗੀ ਫੇਰ ਜੀ।
ਦੇਖੋ, ਆਪਾਂ ਆਸਾ ਬੁੱਟਰ ਪਿੰਡ ਦੇ ਵਿੱਚ ਪਹੁੰਚੇ, ਉਹਨਾਂ ਨੇ ਕਿਹਾ ਵੀ ਜਿਹੜਾ ਦੋ ਹਜ਼ਾਰ ਸਤਾਈ ਆ ਰਿਹਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਬਹੁਤ ਵਧੀਆ ਉਹਨਾਂ ਨੇ ਗੱਲਬਾਤ ਕੀਤੀ। ਸ਼੍ਰੀ ਮੁਕਤਸਰ ਸਾਹਿਬ ਤੋਂ ਨਿਤਿਨ ਕੈਮਰਾਮੈਨ ਦੇ ਨਾਲ ਵਿਸ਼ਾਲ ਕੁਮਾਰ ਦੀ ਰਿਪੋਰਟ।